ਇਹ ਬਾਈ ਆਪਣੇ ਕੋਲੇ ਦੂਜਾ ਸੂਆ ਸੂਈ ਸੀ, ਤੀਜੇ ਵਾਸਤੇ ਗੱਭਣ ਹੈ ਹੁਣ।
ਹਾਂ, ਅੱਛਾ, ਤੀਜੇ ਵਾਸਤੇ ਗੱਭਣ ਹੈ।
ਸਵਾ ਦੋ ਮਹੀਨਿਆਂ ਦੀ ਗੱਭਣ ਹੋਊਗੀ, ਚੈੱਕ ਪਾਸ ਚ ਹੈਗੀ।
ਓਕੇ।
ਤੇ
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ ਜੀ? ਕਾਇਮ ਹੈ। ਅੱਜ ਪਹੁੰਚੇ ਸੀਗੇ ਜੀ ਪਿੰਡ ਖੀਵਾ, ਮਾਨਸਾ ਜ਼ਿਲ੍ਹੇ ਦਾ ਪਿੰਡ ਰਹਿ ਜਾਂਦਾ ਜੀ ਇਹ। ਇਹ ਭੀਖੀ ਹੰਡਿਆਏ ਵਾਲੇ ਆਹ ਭੀਖੀ ਧਨੌਲੇ ਵਾਲੇ ਰੋਡ ਤੇ ਰਹਿ ਜਾਂਦਾ ਜੀ ਇਹ। ਭੀਖੀ ਦੇ ਬਿਲਕੁਲ ਨਜ਼ਦੀਕ ਹੀ ਰਹਿ ਜਾਂਦਾ, ਪੰਜ ਸੱਤ ਕਿਲੋਮੀਟਰ ਹੀ ਰਹਿ ਜਾਂਦਾ। ਤੇ ਅੱਜ ਸਿਕੰਦਰ ਬਾਈ ਦੇ ਘਰੇ ਫੇਰ ਪਹੁੰਚੇ ਆ। ਪਹਿਲਾਂ ਵੀ ਤੁਸੀਂ ਦੇਖਿਆ ਹੀ, ਬਹੁਤ ਸੋਹਣੀ ਨੀਲੀ ਰਾਵੀ ਸੀ ਬਾਈ ਕੋਲੇ ਝੋਟੀ, ਤੇ ਹੁਣ ਬਾਈ ਕੋਲੇ ਇੱਕ ਤੋਕੜ ਮੱਝ ਹੈ। ਹੁਣ ਜਿਹੜੀ ਤੋਕੜ ਮੱਝ ਹੈ, ਆਪਾਂ ਇਸੇ ਬਾਰੇ ਤੋਕੜ ਗੱਭਣ ਨਾਲ ਗੱਭਣ ਵੀ ਹੈ, ਇਸੇ ਦੀ ਆਪਾਂ ਡਿਟੇਲ ਲੈਣ ਆਏ ਆ ਬਾਈ ਤੋਂ।
ਤੋਕੜ ਗੱਭਣ। ਹਾਂ ਹਾਂ,
ਤੇ ਦੋ ਤਿੰਨ ਦਿਨ ਹੋ ਗਏ ਅੱਜ ਮਿਸ ਹੁੰਦਾ ਨੂੰ, ਤੇ ਅੱਜ ਟਾਈਮ ਫਿਰ ਕੱਢਿਆ ਬਾਈ ਦੀ। ਸਿਕੰਦਰ, ਕੀ ਹਾਲ ਆ ਬਾਈ?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਤੇ ਸਿਕੰਦਰ ਬਾਈ, ਜਿਹੜੀ ਅੱਜ ਆਪਾਂ ਇਹ ਮੱਝ ਦਿਖਾਉਣ ਲੱਗੇ ਆ, ਇਹ ਕਿੰਨਵੇਂ ਸੂਏ ਆ ਬਾਈ?
ਹਾਂਜੀ, ਇਹ ਬਾਈ ਆਪਣੇ ਕੋਲੇ ਦੂਜਾ ਸੂਆ ਸੂਈ ਸੀ, ਤੀਜੇ ਵਾਸਤੇ ਗੱਭਣ ਹੈ ਹੁਣ।
ਹਾਂ, ਅੱਛਾ, ਤੀਜੇ ਵਾਸਤੇ ਗੱਭਣ ਹੈ।
ਸਵਾ ਦੋ ਮਹੀਨਿਆਂ ਦੀ ਗੱਭਣ ਹੋਊਗੀ, ਚੈੱਕ ਪਾਸ ਚ ਹੈਗੀ।
ਓਕੇ।
ਤੇ ਆਪਣੇ ਵਾਲੇ ਜਸਵੀਰ ਡਾਕਟਰ ਤੋਂ ਟੀਕਾ ਭਰਾਇਆ ਦੀ, ਐਮ ਉਨੱਤੀ ਦੇ ਓਰੀਜਨਲ ਤੋਂ ਗੱਭਣ ਹੈ।
ਹਾਂਜੀ। ਅੱਛਾ, ਠੀਕ ਹੈ ਜੀ।
ਹਾਂ, ਦੁੱਧ ਹੁਣ ਇਹ ਹੈਗੀ ਹੈਗੀ ਛੇ ਕਿੱਲੋ ਦੁੱਧ ਹੈ, ਕਦੇ ਕਦਾਈ ਟੀਕਾ ਵੀ ਲਵਾ ਲੈਂਦੀ ਹੈ।
ਪੁਰਾਣੇ ਟੀਕੇ ਤੋਂ ਗੱਭਣ ਕਰਾਈ ਹੈ ਮੈਨੂੰ। ਅੱਛਾ ਅੱਛਾ, ਛੇ ਕਿਲੋ ਦੁੱਧ ਆ ਤੇ ਕਦੇ ਕਦੇ ਟੀਕਾ ਵੀ ਲਵਾ ਲਾ।
ਤੇ ਹਾਂ, ਟੀਕਾ ਲਵਾ ਲੈਂਦੀ ਹੈ। ਜਦੋਂ ਤਿਆਰ ਸੀਗੀ ਉਦੋਂ ਤੇਰਾਂ ਕਿੱਲੋ ਦੁੱਧ ਦਿੱਤਾ ਇਹਨੇ, ਜਦੋਂ ਸੱਜਰ ਸੀ ਉਦੋਂ ਤੇਰਾਂ ਕਿੱਲੋ ਦੁੱਧ ਦਿੱਤਾ ਇਹਨੇ।
ਅੱਛਾ, ਜਦੋਂ ਸੱਜਰ ਸੀ ਜਮਾ ਉਦੋਂ ਤੇਰਾਂ ਕਿਲੋ ਦੁੱਧ ਦਿੱਤਾ, ਤੇ ਛੇ ਕਿਲੋ ਹੁਣ ਦੁੱਧ ਤਿਆਰ ਹੈ, ਤੇ ਕਦੇ ਕਦਾਈ ਟੀਕਾ ਟੂਕਾ ਲਵਾ ਲੈਂਦੀ ਆ ਤੇ ਉਹ ਮਿਲ ਪਾ ਰਹੀ ਹੈ, ਉਹ ਵੀ ਹਿੱਲ ਚੱਲ ਕਰਦੀ।
ਹਾਂਜੀ ਹਾਂਜੀ ਹਾਂਜੀ, ਛੇ ਕਿੱਲੋ ਦੁੱਧ ਤਿਆਰ ਹੈ। ਹਾਂ ਜੀ ਹਾਂ, ਕਈ ਵਾਰੀ ਕੋਈ ਉੱਪਰਾ ਬੰਦਾ ਆਉਂਦਾ ਜਾਂ ਉੱਪਰ ਇੱਕ ਥਾਂ ਤੇ ਜਾਊਗੀ ਹਨਾ, ਤੋਕੜ ਪਸ਼ੂ ਹੈਗਾ, ਸੱਜਰ ਦੀ ਤਾਂ ਗੱਲ ਹੋਰ ਹੁੰਦੀ ਹੈਗੀ।
ਹਾਂ ਹਾਂ, ਠੀਕ ਹੈ। ਤੇ
ਬਾਕੀ ਕੱਦ ਕਾਠ ਝੋਟੀ ਦਾ ਬਹੁਤ ਹੈਗਾ, ਤੁਸੀਂ ਐ ਲਾ ਲਓ ਮੇਰੀ ਛੇ ਫੁੱਟ ਹਾਈਟ ਆ ਗਈ, ਮੇਰੇ ਬਰਾਬਰ ਖੜੀ ਦੇਖ ਲਓ ਤੁਸੀਂ।
ਬਹੁਤ ਹੈ ਇਹ, ਬਿਲਕੁਲ ਬਿਲਕੁਲ। ਇਹ ਵੀ ਆਪਣੇ ਘਰ ਦੀ ਸੀ?
ਹਾਂ, ਨਹੀਂ ਨਹੀਂ, ਇਹ ਆਪਾਂ ਨੇ ਲਈ ਸੀਗੀ ਬਾਈ।
ਅੱਛਾ, ਇਹ ਲਈ ਸੀ ਆਪਾਂ।
ਹਾਂ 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 ਹਾਂ
ਠੀਕ ਹੈ। ਸਿਕੰਦਰ ਖੋਲ ਫਿਰ ਆਪਾਂ ਦਵਾਈਏ ਗੇੜਾ ਤਾਂ।
ਹਾਂ ਜੀ, ਹਾਂ ਹਾਂ ਹਾਂ।
ਲਓ ਵੀ ਮਿੱਤਰੋ, ਢਾਈ ਮਹੀਨਿਆਂ ਦੀ ਗੱਭਣ ਹੈ, ਸਵਾ ਦੋ ਮਹੀਨਿਆਂ ਦੀ ਚੱਕ ਪਾਸ ਕਰਾਈ ਵੀ ਹੈ ਜਮਾ। ਤਾਂ ਐਮਨਸਟੀ ਦਾ ਬਾਈ ਕਹਿੰਦਾ ਟੀਕਾ ਭਰਾਇਆ ਵਾ, ਤੇ ਤੁਸੀਂ ਦੇਖ ਸਕਦੇ ਆ ਬਾਕੀ। ਤੇ ਝੋਟੀ ਊਂ ਵੀ ਮੱਝ ਸੀਲ ਹੈ, ਠੀਕ ਹੈ। ਤੀਜੇ ਸੂਏ ਵਾਸਤੇ ਗੱਭਣ ਹੈ, ਤਾਂ ਹਜੇ ਝੋਟੀਆਂ 'ਚ ਹੀ ਹੈ। ਤਾਂ ਤੀਜੇ ਸੂਏ ਵਾਸਤੇ ਇਹ ਗੱਭਣ ਹੈ ਤੇ ਦੂਜਾ ਸੂਆ ਇਹ ਸੂਈ ਵੀ ਹੈ।
ਥਣਾਂ ਤੇ ਟਿਊਬ ਲੱਗੀ ਹੋਈ ਆ ਬਾਈ ਖਰਾਬ ਹੋਣ ਤੋਂ।
ਇੱਕ ਮਿੰਟ। ਅੱਛਾ ਅੱਛਾ, ਠੀਕ ਹੈ।
ਹਾਂ, ਉਹ ਸਾਰਿਆਂ ਦੀ ਲਾ ਦਿੰਨੇ ਆਪਾਂ ਜਿਵੇਂ ਦੁੱਧ ਵਾਲੇ ਨੇ ਪਸ਼ੂ।
ਅੱਛਾ, ਨਹੀਂ ਮੈਂ ਖਿਆਲ ਨਹੀਂ ਕੀਤਾ। ਅੱਛਾ, ਜਿਹੜੀ ਆਹ ਵੀ,
ਹਾਂ, ਅੱਜ ਯੈਲੋ ਜਿਹਾ ਚਮਕਦਾ ਹੈਗਾ, ਇਹ ਟਿਊਬ, ਇਹ ਆਪਾਂ ਟਿਊਬ ਲਾ ਦਿੰਨੇ ਆ ਸਾਰਿਆਂ ਦੀ।
ਹਾਂ ਹਾਂ ਸਮਝ ਲਿਆ, ਠੀਕ ਹੈ।
ਹਾਂ ਵੀ ਕਈ ਵਾਰੀ ਕੋਈ ਪਾੜ ਦਾ ਥਣ ਜਾਂ ਕੁਝ ਹੋਰ ਹੁੰਦਾ ਹੈਗਾ।
ਅੱਛਾ, ਮੈਂ ਇੱਥੇ ਤੇ ਗੋਹਾ ਲੱਗਿਆ ਵਾ।
ਨਾ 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 ਨਾ, ਹਾਂ ਹਾਂ, ਨਾ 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 ਨਾ, ਜਿਵੇਂ ਗਾਂ ਗਈ ਜਾਂ ਹੁਣ ਇਹ ਦੋ ਹੀ ਨੇ ਦੁੱਧ ਵਾਲੀਆਂ, ਤਾਂ ਬਸ ਥੋੜੇ ਦਿਨ ਹੀ ਰਹਿੰਦੇ ਨੇ ਤਿੰਨਾਂ ਦੇ।
ਅੱਛਾ ਅੱਛਾ, ਠੀਕ ਹੈ। ਉਹ ਜਿਵੇਂ ਥਣ ਥੁਣ ਪਾੜ ਜਾਂਦਾ ਕਈ ਵਾਰੀ, ਆਪਾਂ ਟਿਊਬ ਲਾ ਦਿੰਦੇ ਆ ਨਾ। ਓਕੇ, ਠੀਕ ਹੈ।
ਹਾਂ, ਇਹ ਐ ਦੀ ਮੈਂ ਚੱਲ ਕੱਢ ਦਿੰਨੇ ਆ ਬਾਈ, ਇਹ ਤਿੰਨੇ ਪਸ਼ੂਆਂ ਦੀ ਇੱਕ ਦਿਨ ਦੀ ਤਿੰਨ ਪੂਰੇ ਨੇਗੇ ਇੱਧਰ,
ਅੱਛਾ, ਸਾਰਿਆਂ ਨੇ ਇੱਕ ਦਿਨ ਚ ਹੀ ਸੂਣਾ ਵਾ, ਇਕੱਠਿਆਂ ਦੇ ਟੀਕੇ ਭਰਾਏ ਪਏ।
ਇੱਕ ਦਿਨ ਚ ਹੀ ਸੂਣਾ ਇਹਨਾਂ ਨੇ ਤਿੰਨਾਂ ਨੇ, ਇਕੱਠਿਆਂ ਇਕੱਠਿਆਂ ਦੀ ਹੋ ਗਿਆ ਕੰਮ। ਫਿਰ ਮੈਂ ਕਿਹਾ ਚੱਲ ਇੰਨੇ ਲੋਟ ਨਹੀਂ ਆਉਂਦੇ ਹੈਗੇ ਫਿਰ।
ਠੀਕ ਹੈ। ਨਹੀਂ, ਕੱਦ ਕਾਠ ਵੀ ਸਿਕੰਦਰ ਬਹੁਤ ਸੋਹਣਾ।
ਕੱਦ ਕਾਠ ਬਾਈ ਪੂਰਾ ਵਧੀਆ ਹੈਗਾ, ਬਾਕੀ ਸਿੰਗਾਂ ਸੁੰਗਾਂ ਦੀ ਬਣਤਰ, ਫੇਸ ਕੁਆਲਿਟੀ ਦੇਖ ਲਓ ਤੁਸੀਂ।
ਬਾਕੀ ਇਹ ਵੀ ਚੀਜ਼ ਦੇਖੋ ਜੀ ਬਾਈ, ਇਹ ਵੀ ਇੱਕ ਨਾ ਕਹਿੰਦੇ ਹੁੰਦੇ ਆ ਇਮਾਨਦਾਰ ਬੰਦਾ ਤੇ ਘਰ ਵਾਲਾ ਬੰਦਾ ਹੀ ਦੱਸ ਸਕਦਾ, ਜਿਵੇਂ ਸਿਕੰਦਰ ਨੇ ਦੱਸਿਆ ਵੀ ਉਹ ਵਧੀਆ ਦੁੱਧ ਦਿੰਦੀ ਹੈ, ਛੇ ਕਿੱਲੋ ਦੁੱਧ ਹੈ, ਤਾਂ ਤੁਸੀਂ ਉਹ ਦੇਖ ਸਕਦੇ ਆ, ਚੈੱਕ ਪਾਸ ਆਪਦੇ ਡਾਕਟਰ ਤੋਂ ਵੀ ਕਰਵਾ ਸਕਦੇ ਆ। ਬਾਕੀ ਦੂਜੀ ਗੱਲ,
ਹਾਂ ਬਈ, ਚੈੱਕ ਕਰਵਾ ਕੇ ਲੈ ਜੇ ਬੰਦਾ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਉਹ ਚੀਜ਼ ਦਾ, ਹਨਾ।
ਹਾਂ, ਇਹ ਕਹਿੰਦੇ ਵੀ ਟਾਮੇ ਟੱਲੇ ਕਈ ਵਾਰੀ ਕਿਸੇ ਦਿਨ ਕੋਈ ਮਾੜਾ ਜਿਹਾ ਉਪਰਾ ਮੰਨ ਕੇ ਕਿਤੇ ਊਂ ਹੋ ਗਿਆ ਤੇ ਕਈ ਵਾਰੀ ਕਿਤੇ ਟਿੱਲਾ ਟੱਲਾ ਵੀ ਭਾਲ ਜਾਂਦੇ ਆ।
ਨਹੀਂ ਐ ਨਾ ਬਈ ਕਈ ਵਾਰੀ ਕੋਈ ਬੰਦੇ ਦਾ ਕੋਈ ਆ ਕਰਦੀ ਆ ਹਨਾ, ਹੱਥ ਉੱਥ ਦੀ ਕੋਈ ਦਿੱਕਤ ਨਹੀਂ, ਚੋ ਜਿਹੜਾ ਮਰਜ਼ੀ ਲਵੇ।
ਹਾਂ ਹਾਂ
ਕਈ ਵਾਰੀ ਕੋਈ ਹੁੰਦਾ ਕਿਸੇ ਦੇ ਕਿੱਲੇ ਤੇ ਜਾ ਕੇ ਪਸ਼ੂ ਤੋਕੜਾ ਹਨਾ ਕਰ ਜਾਂਦਾਗਾ, ਆਪਣੇ ਆਪਾਂ ਲਿਆਉਣਾ ਜਦੋਂ ਆਪਣੇ ਨਾਲ ਵੀ ਹੋਈ ਆ ਇਹ ਗੱਲ ਤਾਂ ਕਹਿਣੇ ਆਪਾਂ।
ਹਾਂ, ਕਰ ਜਾਂਦਾ, ਹਾਂ, ਹੋ ਜਾਂਦੀ ਹੈ, ਬਿਲਕੁਲ ਬਿਲਕੁਲ।
ਹਾਂ ਹਾਂ ਹਾਂ
ਤਾਂ ਇਸ ਕਰਕੇ ਵੀਰੇ ਪੂਰੀ ਜਿੰਨੀ ਵੀ ਗੱਲਬਾਤ ਆ ਪੂਰੀ ਇਮਾਨਦਾਰੀ ਤੇ ਸਿਕੰਦਰ ਨੇ ਗੱਲਬਾਤ ਦੇਖੀ ਤੇ ਇੱਕ ਤੇ ਮੱਝ ਦਾ ਬਹੁਤ ਸੋਹਣਾ ਕੱਦ ਕਾਠ ਬਹੁਤ ਆ ਪੂਰਾ, ਦੇਖੋ ਕਟਰੂ ਹੈ ਨਹੀਂ, ਮਤਲਬ ਬਸ ਏਦਾਂ ਹੀ ਮਿਲਦੀ ਹੈ।
ਹਾਂ, ਕਟਰੂ ਨਹੀਂ ਹੈਗਾ। ਨਹੀਂ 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 ਨਹੀਂ, ਐਦਾਂ ਹੀ ਮਿਲਦੀ ਹੈ।
ਤੇ ਬਾਕੀ ਤੁਸੀਂ ਬਾਈ ਉਹਦੀ ਆਉਣ ਵਾਲੇ ਸਮੇਂ ਕੰਨੀ ਮਾੜੀ ਜਿਹੀ ਝਲਕ ਮਾਰ ਸਕਦੇ ਹੋ ਤੁਸੀਂ, ਜਿਹੜਾ ਆਰਡਰ ਊਡਰ ਹੁਣ ਤਾਂ ਜਿਵੇਂ ਸੁੱਕਿਆ ਹੋਇਆ ਤੇ ਬਾਲ ਬੂਲ ਪਾਏ ਹੋਏ ਆ।
ਬਾਕੀ ਟਾਈਮ ਵੀ ਬਈ ਮੂਰੇ ਬਹੁਤ ਸੋਹਣੇ ਚ ਸੂਣੀ ਆ ਨਾ,
ਓਕੇ, ਕਿਹੜੇ ਮਹੀਨੇ 'ਚ ਇਹਨੇ ਜਿਵੇਂ ਦੋ ਮਹੀਨਿਆਂ ਦੀ ਹੁਣ ਗੱਭਣ ਹੋ ਗਈ, ਢਾਈ ਮਹੀਨਿਆਂ ਦੀ ਮੰਨ ਲਓ
ਦੋ ਮਹੀਨਿਆਂ ਦੀ ਹੁਣ ਗੱਭਣ ਹੋ ਗਈ ਇਹ, ਲਾ ਲਓ ਤੁਸੀਂ ਹੁਣ ਚੱਲਦਾ ਦਸਵਾਂ, ਗਿਆਰ੍ਹਵਾਂ, ਬਾਰ੍ਹਵਾਂ, ਤੇਰ੍ਹਵਾਂ, ਪਹਿਲਾ, ਦੂਜਾ, ਤੀਜਾ, ਚੌਥਾ, ਚੌਥੇ ਮਹੀਨੇ 'ਚ ਜਾ ਕੇ ਸੂ ਪੈਣਾ ਇਹਨੇ ਮੈਂ।
ਇਹਨੇ, ਹਾਂ, ਜਾਣੀ ਕਿ ਵੀ ਉਹ ਹਾੜ ਵਾਲੀ ਰੁੱਤ ਸੂਣਾ ਵੀ ਚੰਗੀ ਰੁੱਤ ਸੂਣਾ ਇਹਨੇ।
ਹਾਂ, ਉਹ ਚੰਗੀ ਰੁੱਤ 'ਚ ਸੂਣਾ ਇਹਨੇ ਜਾ ਕੇ।
ਲਓ ਵੀ ਮਿੱਤਰੋ, ਜਿਹੜੇ ਟਾਈਮ ਦੇ ਉੱਤੇ ਹੁੰਦਾ ਵੀ ਤੋਕੜ ਪਸ਼ੂ ਕੋਈ ਭਾਲ ਕੇ ਰੱਖਦੇ ਆ ਵੀ ਉਹ ਟਾਈਮਾਂ ਤੇ ਸਵਾਵਾਂਗੇ, ਤੇ ਇਹ ਆ ਗਈ ਤੁਹਾਡੇ ਵਾਸਤੇ ਮੱਝ ਤੇ ਦੋ ਦੋ ਸੂਏ ਸੂਈ ਵੀ ਆ, ਤੀਜੇ ਸੂਏ ਨੂੰ ਇਹ ਤਿਆਰ ਆ, ਕਹਿਣ ਦਾ ਭਾਵ ਗੱਭਣ ਆ ਤੀਜੇ ਸੂਏ ਦੇ।
ਹਾਂ ਹਾਂ ਹਾਂ, ਗੱਭਣ ਹੈਗੀ ਜਮਾ।
ਤੇ ਕੱਦ ਕਾਠ ਤੁਸੀਂ ਦੇਖ ਸਕਦੇ ਆ, ਸਿਕੰਦਰ ਦਾ ਆਪਦਾ ਕੱਦ ਹੀ ਬਹੁਤ, ਕੱਦ ਹੀ ਬਹੁਤ ਵੱਡਾ।
ਛੇ ਫੁੱਟ ਕੱਦ ਆ ਬਈ ਆਪਣਾ, ਪੰਜ ਗਿਆਰਾਂ ਗਾ।
ਹਾਂ, ਤੇਰਾ ਪੰਜ ਗਿਆਰਾਂ ਛੇ ਫੁੱਟ ਹੀ ਹੋ ਗਿਆ ਤੇ ਸਿਕੰਦਰ ਦਾ ਛੇ ਫੁੱਟ ਕੱਦ ਹੈ, ਸਿਕੰਦਰ ਕੋਲੇ ਖੜੀ ਦੇਖ ਸਕਦੇ ਆ ਤੁਸੀਂ।
ਹਾਂ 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 ਹਾਂ
ਬਾਕੀ ਆ ਵੀ ਮੱਝਾਂ ਤੁਸੀਂ ਦੇਖ ਸਕਦੇ ਆ, ਉੱਚੀ ਹੈ ਸਾਰਿਆਂ ਤੋਂ, ਕੱਲੀ ਉਹ ਝੋਟੀ ਮਾੜੀ ਜਿਹੀ ਉੱਚੀ ਲੱਗਦੀ ਹੈ ਜਿਹੜੀ ਆ ਪਹਿਲਣ ਹੈ।
ਹਾਂ
ਤਾਂ ਉਹ ਕਿਹੜੀ ਦੀ ਸਿਕੰਦਰ ਝੋਟੀ ਸੀ ਆਪਾਂ ਉਦੋਂ ਦੱਸਿਆ ਸੀ ਜਿਹੜੀ ਪਹਿਲਣ ਆ ਉਹ ਝੋਟੀ ਪਰਲੀ, ਉਹ ਕਿਹੜੇ ਝੋਟੇ ਦੀ ਸੀ?
ਹਾਂਜੀ, ਉਹ ਕੋਹੇ ਨੂਰ ਵਾਲਿਆਂ ਦੀ, ਲక్ష్ਮੀ ਡੇਅਰੀ ਵਾਲਿਆਂ ਦੇ।
ਕੋਹੇਨੂਰ, ਕਾ ਕੋਹੇਨੂਰ ਵਾਲਿਆਂ ਦੀ।
ਹਾਂ ਹਾਂ ਹਾਂ, ਕੋਹੇ ਨੂਰ ਦੀ।
ਕਿਹੜੇ ਕੋਹੇਨੂਰ ਦੀ ਸੀ? ਬਹੁਤ ਸੋਹਣੀ ਝੋਟੀ ਆ ਨਾ, ਉਹ ਵੀ ਕੱਦ ਕਾਠ ਬਹੁਤ ਆ।
ਹਾਂ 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 ਹਾਂ, ਨਹੀਂ ਬਸ ਇੱਕੋ ਹੀ ਦਿਨ ਪੂਰੇ ਨੇ, ਇੱਕ ਤਰੀਕ ਨੂੰ ਦਿਨ ਪੂਰੇ ਨੇ ਤਿੰਨਾਂ ਦੀ।
ਸੂਪੀ ਕਸੂਣੀ ਆ ਜੀ? ਅੱਛਾ ਓਕੇ, ਇਹ ਇਹਨਾਂ ਨੇ ਤਿੰਨਾਂ ਨੇ ਆਈ ਸੁਣਾ।
ਹਾਂ, ਤਿੰਨਾਂ ਨਹੀਂ ਸੁਣਾ ਹੈ, ਇਕੱਠਾ ਹੀ ਕੰਮ ਚੱਲ ਰਿਹਾ ਇਹਨਾਂ ਦਾ।
ਠੀਕ ਹੈ ਠੀਕ ਹੈ। ਲਓ ਵੀ ਮਿੱਤਰੋ, ਵਧੀਆ ਪਸ਼ੂ ਤੁਹਾਨੂੰ ਪਹਿਲਾਂ ਤੋਂ ਪਾਲਦੇ ਆਏ ਆ ਬਾਈ, ਤੇ ਰੱਖਦੇ ਥੋੜੇ ਆ ਪਰ ਰੱਖਦੇ ਘਰ ਜੋਗਰੇ ਤੇ ਪਰ ਵਧੀਆ ਚੰਗੇ ਰੱਖਦੇ ਆ।
ਹਾਂਜੀ ਹਾਂ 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 ਹਾਂਜੀ ਹਾਂਜੀ ਹਾਂਜੀ।
ਤਾਂ ਠੀਕ ਹੈ ਜੀ ਬਾਈ। ਬਾਈ ਸਿਕੰਦਰ ਇੱਕ ਨੰਬਰ ਬੋਲਿਓ,
ਨੜਿਨਵੇਂ ਇੱਕ ਸੌ ਬਵੰਜਾ ਬਹੱਤਰ ਨੌ ਸੌ ਇਕਤਾਲੀ, ਨੜਿਨਵੇਂ ਇੱਕ ਸੌ ਬਵੰਜਾ ਬਹੱਤਰ ਨੌ ਸੌ ਇਕਤਾਲੀ
ਇੱਕ ਵਾਰੀ ਹੋਰ ਬੋਲੋ। ਨੜਿਨਵੇਂ ਇੱਕ ਸੌ ਬਵੰਜਾ ਬਹੱਤਰ ਨੌ ਸੌ ਇਕਤਾਲੀ,
ਇਕਤਾਲੀ। ਪਿੰਡ ਖੀਵਾ ਖੁਰਦ, ਜ਼ਿਲ੍ਹਾ ਮਾਨਸਾ, ਭੀਖੀ ਤੋਂ ਸੱਤ ਕਿਲੋਮੀਟਰ, ਚੀਮਾ ਮੰਡੀ ਤੋਂ ਅੱਠ ਕਿਲੋਮੀਟਰ, ਧਨੌਲੇ ਤੋਂ ਵੀਹ ਕਿਲੋਮੀਟਰ।
ਧਨੌਲੇ ਤੋਂ ਵੀਹ ਕਿਲੋਮੀਟਰ।
ਹਾਂ, ਓਕੇ ਜੀ ਬਾਈ, ਧੰਨਵਾਦ।
ਠੀਕ ਹੈ ਜੀ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ। ਤਾਂ ਲਓ ਵੀ ਮਿੱਤਰੋ, ਜਿਹੜੇ ਭਰਾ ਦੇ ਆਉਂਦੇ ਆ ਤੋਕੜ ਹਿਸਾਬ 'ਚ ਤੇ ਬਾਈ ਸਿਕੰਦਰ ਦੇ ਨਾਲ ਕਰੋ ਗੱਲਬਾਤ ਜੀ।
ਹਾਂਜੀ ਹਾਂਜੀ।